ਸਾਰਿਆਂ ਨੂੰ। ਆਪਾਂ ਅੱਜ ਦੀ ਵਲੋਗ ਦੀ ਕਰਦੇ ਹਾਂ ਸ਼ੁਰੂਆਤ। ਤੇ ਆ ਸਾਰੇ ਵੱਡੇ ਚੂਚੇ ਛੱਡਤੇ ਆਪਾਂ ਬਾਹਰ ਤੇ ਵੱਡੇ ਮੁਰਗੇ ਵੀ। ਇੱਕ ਇੱਧਰ ਚੀਕਾਂ ਜੀ ਮਾਰੀ ਜਾਂਦਾ, ਇਹ ਇੱਧਰਲੇ ਕਮਰੇ 'ਚੋਂ ਆਇਆ ਬਾਹਰ। ਮੈਂ ਕਿਹਾ ਚੱਲ ਅੱਜ ਇਹਨੂੰ ਬਾਹਰ ਕੱਢ ਦਿੰਦੇ ਹਾਂ। ਵਾਰੀ ਵਾਰੀ ਬਾਹਰ ਆਉਣ ਨੂੰ ਫਿਰਦਾ ਸੀ, ਮੈਂ ਗੇਟ ਲਾਤਾ, ਹੁਣ ਚੀਂ ਚੀਂ ਕਰਦਾ। ਤੇ ਬਾਕੀ ਆ ਸਾਰੇ ਫਿਰਦੇ ਆ ਆਪਣੇ। ਚੂਰੀ ਮੈਂ ਇਹਨਾਂ ਨੂੰ ਪਾਈ ਜਾਂਦਾ ਨਾਲੋਂ ਨਾਲ ਸਾਰਿਆਂ ਨੂੰ। ਤੇ ਆਹ ਸਾਰੇ ਫਿਰਦੇ ਆ ਇੱਧਰ ਛੋਟੇ ਮੁਰਗ ਬੱਚੇ ਜਿਹੜੇ ਚੂਚੇ। ਆਓ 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 ਆਓ। ਆਹ ਸਾਰੇ ਚੂਚੇ ਹੈਗੇ ਇੱਧਰ ਫਿਰਦੇ ਸਾਰੇ, ਕੁਛ ਉੱਧਰ ਫਿਰਦੇ, ਉੱਧਰ ਵੀ ਵਿਖਾਨਾ ਤੁਹਾਨੂੰ। ਆਹ ਵੇਖੋ ਮਿੱਤਰੋ, ਸਾਰੇ ਚੂਚੇ ਆਪਣੇ ਵੱਡੇ ਚੂਚੇ ਮਿੱਤਰੋ ਸਾਰੇ। ਇਹ ਚੌਵੀ ਪਤਾ ਨਹੀਂ ਛੱਬੀ ਨਗ ਹੈਗੇ ਆ ਸਾਰੇ ਜਿਹੜੇ ਵੱਡੇ ਹੈਗੇ ਆ ਸਾਰੇ। ਆਹ ਵਾਲੇ ਇਹ ਸਾਰੇ ਪੂਰੇ ਐਕਟਿਵ ਹੈਗੇ ਆ ਸਾਰੇ। ਚੂਰੀ ਇਹਨਾਂ ਨੂੰ ਪਾਤੀ, ਪਾਣੀ ਇਹਨਾਂ ਨੂੰ ਪਾਤਾ, ਲੀਵਰ ਟੋਨਿਕ ਵੀ ਪਾਤਾ। ਤੇ ਬਾਕੀ ਉੱਧਰ ਫਿਰਦੇ ਵੱਡੇ ਮੁਰਗੇ, ਉਹ ਵੀ ਤੁਹਾਨੂੰ ਵਿਖਾਨਾ ਮੈਂ। ਆ ਇੱਧਰ ਸਾਰੇ ਛੋਟੇ ਆ। ਆਹ ਮਿੱਤਰੋ ਆਪਣੇ ਸਾਰੇ ਵੱਡੇ ਮੁਰਗੇ ਤੇ ਮੁਰਗੀਆਂ। ਆ ਇੱਧਰ ਰੂੜੀ ਜਿਹੀ ਵੀ ਪਾਈ ਹੋਈ ਹੈ ਕੁਛ, ਤੇ ਨਾਲੇ ਮਿੱਟੀ ਵੀ ਹੈਗੀ ਹੈ, ਉਹਦੀ ਖੇਡਦੇ ਫਿਰਦੇ ਆ ਸਾਰੇ। ਇਹ ਵੀ ਸਾਰੇ ਐਕਟਿਵ ਹੈ ਪੂਰੇ, ਸਹੀ ਹੈ। ਪਾਣੀ ਇਹਨਾਂ ਨੂੰ ਇੱਧਰ ਪਾਇਆ ਪਿਆ, ਉੱਧਰ ਵੀ ਪਾਇਆ ਪਿਆ, ਤੇ ਬਾਕੀ ਇੱਧਰ ਫਿਰਦੇ ਆ। ਆਪਣੇ ਜਿਹੜੇ ਸਭ ਤੋਂ ਵੱਡੇ ਚੂਚੇ ਹੈਗੇ ਆ, ਇੱਕ ਤਾਂ ਉਹ ਫਿਰਦਾ ਉੱਧਰ ਬਲਦ ਦੇ ਅੱਗੇ, ਤੇ ਇੱਕ ਆ ਫਿਰਦਾ। ਇਹ ਸਭ ਤੋਂ ਵੱਡੇ, ਇਹ ਘੱਟੋ ਘੱਟ ਦੋ ਦੋ ਢਾਈ ਢਾਈ ਮਹੀਨਿਆਂ ਦੇ ਹੋ ਗਏ, ਬਹੁਤ ਵੱਡੇ ਹੋ ਗਏ ਤਾਂ। ਬਾਕੀ ਇੱਧਰ ਫਿਰਦੇ ਆ ਸਾਰੇ, ਚੂਰੀ ਇਹਨਾਂ ਨੂੰ ਪਾਤੀ, ਸਾਰੇ ਖੇਡਦੇ ਫਿਰਦੇ ਆ। ਇੱਧਰ ਫਿਰਦੇ ਆ ਵੱਡੇ। ਹੁਣ ਤੁਹਾਨੂੰ ਵਿਖਾਉਂਦੇ ਸਭ ਤੋਂ ਛੋਟੇ ਚੂਚੇ। ਲੋ ਮਿੱਤਰੋ, ਇਹ ਨੇ ਆਪਣੇ ਸਭ ਤੋਂ ਛੋਟੇ ਚੂਚੇ। ਪਾਣੀ ਪੂਣੀ ਇਹਨਾਂ ਦਾ ਚੇਂਜ ਕਰਤਾ, ਡਰਿੰਕਰ ਰੱਖਤੇ, ਫੀਡ ਪਾਤੀ ਇਹਨਾਂ ਨੂੰ। ਇਹ ਸਭ ਤੋਂ ਛੋਟੇ ਚੂਚੇ ਆਪਣੇ, ਇਹ ਵੀ ਸਾਰੇ ਐਕਟਿਵ ਹੈ। ਹੁਣ ਤਾਂ ਦੋ ਤਿੰਨ ਦਿਨ ਹੋ ਗਏ ਕੋਈ ਚੂਚਾ ਨਹੀਂ ਮਰਿਆ, ਸਹੀ ਹੈ, ਕਿਰਪਾ ਵਾਹਿਗੁਰੂ ਦੀ। ਬਾਕੀ ਕਿਉਂਕਿ ਹੁਣ ਪੱਖਾ ਚੱਲਦਾ ਰਹਿੰਦਾ ਉੱਤੇ, ਦਿਨੇ ਵੀ ਤੇ ਰਾਤ ਨੂੰ ਵੀ, ਹੁਣ ਬੱਚੇ ਪੂਰੇ ਸਹੀ ਰਹਿੰਦੇ ਆ।
ਬਾਕੀ ਸਾਰੇ ਠੀਕ ਹੈ। ਫੀਡ ਉਹ ਪੂਰੇ ਨਹੀਂ ਆਉਂਦੇ ਸੀ, ਫੀਡਰ ਥੋੜ੍ਹੇ ਆਪਣੇ ਕੋਲੇ, ਅਤੇ ਉਹਦੇ ਕਰਕੇ ਨਾ ਗੱਟਾ ਵਿਛਾ ਕੇ ਉਹਦੇ ਉੱਤੇ ਫੀਡ ਪਾਤੀ। ਹੁਣ ਇਹਦੇ ਉੱਤੇ ਖਾ ਲੈਣਗੇ ਜਿਹੜੇ ਛੋਟੇ ਨਾ ਬਾਹਲੇ, ਉਹ ਇਹਦੇ ਉੱਤੇ ਫੀਡ ਖਾ ਲੈਣਗੇ ਹੁਣ ਸਹੀ ਤਰੀਕੇ ਨਾਲ, ਕਿਉਂਕਿ ਫਿਰ ਦੋ ਫੀਡਰ ਹੈਗੇ, ਦੋ ਡਰਿੰਕਰ ਹੈਗੇ ਆ। ਉਹ ਪਾਣੀ ਤਾਂ ਚੱਲ ਪੂਰਾ ਆ ਜਾਂਦਾ, ਪਰ ਜਦੋਂ ਐਵੇਂ ਆਸੇ ਪਾਸੇ ਹੋ ਜਾਂਦੇ ਫਿਰ ਜਿਹੜੇ ਛੋਟੇ ਚੂਚੇ ਉਹ ਤਾਂ ਉਨ ਉਹਨਾਂ ਤੋਂ ਫੀਡ ਨਹੀਂ ਖਾਧੀ ਜਾਂਦੀ, ਉਹਦੇ ਕਰਕੇ। ਬਾਕੀ ਆ ਸਾਰੇ ਫਿਰਦੇ ਆ ਇੱਧਰ, ਤੁਹਾਨੂੰ ਵਿਖਾ ਦਿੰਦਾ ਕੋਲੇ ਚੱਲ ਕੇ। ਇਹ ਹੈਗੇ ਆ ਸਾਰੇ ਆਪਣੇ ਸਭ ਤੋਂ ਛੋਟੇ ਚੂਚੇ। ਬਾਕੀ ਸਾਰੇ ਐਕਟਿਵ ਹੈ ਮਿੱਤਰੋ, ਪੂਰੇ ਜਾਨਵਰ ਆਪਣੇ। ਆ ਸਾਰੇ ਛੋਟੇ ਚੂਚੇ ਆ, ਇਹਦੇ 'ਚ ਦੋ ਚਾਰ ਹੋਰ ਹੈਗੇ ਆ ਵੱਡੇ, ਉਹ ਆਪਾਂ ਅੱਡ ਜਿਵੇਂ ਜਿਵੇਂ ਵੱਡੇ ਹੁੰਦੇ ਜਾਣਗੇ ਉਵੇਂ ਉਵੇਂ ਆਪਾਂ ਅੱਡ ਕਰਦੇ ਜਾਵਾਂਗੇ ਸਾਰਿਆਂ ਨੂੰ। ਠੀਕ ਆ ਮਿੱਤਰੋ, ਇੱਕ ਆ ਇੱਧਰ ਬੈਠਾ, ਬਾਕੀ ਪੂਰੇ ਐਕਟਿਵ ਆ ਆਪਣੇ ਜਾਨਵਰ। ਹੁਣ ਤੁਹਾਨੂੰ ਵਿਖਾਉਂਦੇ ਆ ਆਪਣੇ ਕਬੂਤਰ ਸਾਰੇ। ਆਪਣੇ ਆਂਡੇ ਵੀ ਲਾਏ ਪਏ, ਦੋ ਆ ਪਏ, ਇੱਕ ਆ ਪਿਆ। ਇਹਨਾਂ ਨੂੰ ਆਪਾਂ ਚੱਕ ਕੇ ਇਹ ਰੱਖ ਦਿੰਦੇ ਹਾਂ ਆਪਾਂ ਇੱਥੇ ਉੱਤੇ। ਠੀਕ ਆ ਮਿੱਤਰੋ। ਲੋ ਵੀ ਮਿੱਤਰੋ, ਆਹ ਭਰਾਵਾਂ ਦਾ ਕਬੂਤਰ ਆਇਆ ਹੋਇਆ, ਆਹ ਲੱਗਿਆ ਪਿਆ ਬਾਈ, ਤੇ ਆਹ ਕਬੂਤਰੀ ਹੈ, ਆਪਣੇ ਪਿੰਡ ਆ ਗਈ ਸੀ ਬਾਈਆਂ ਦੀ। ਤੇ ਇੱਕ ਆ ਬੈਠਾ ਭਰਾ, ਤੇ ਇੱਕ ਆ ਬਾਈ ਛਤਰੀ ਭੜਕਾਈ ਜਾਂਦਾ। ਮੈਂ ਕਿਹਾ ਵੀ ਫੜ ਲਓ ਭਰਾਓ। ਇੱਕ ਆਪਣਾ ਕਬੂਤਰ ਆ ਉੱਤੇ ਉੱਡੀ ਜਾਂਦੀ ਕਬੂਤਰੀ ਗੁਲਾਬੀ ਪੱਲੇ ਦੀ, ਤੇ ਆਹ ਭਰਾ ਲੱਗੇ ਖੜੇ ਆ ਵੀ ਆਪਣਾ ਕਬੂਤਰ ਲਾਹ ਲੈਣ ਤਾਂ ਵਧੀਆ ਗੱਲ ਹੈ, ਉੱਤਰ ਜੇ ਤਾਂ। ਕਬੂਤਰ ਦਾ ਅੱਜ ਪੰਜਵਾਂ ਛੇਵਾਂ ਦਿਨ ਇਹਦਾ। ਆਹ ਬਹਿੰਦਾ ਫਿਰਦਾ ਚੁਬਾਰੇ ਤੇ, ਇਹ ਉਹ ਬਹਿ ਗਿਆ। ਲਓ ਮਿੱਤਰੋ, ਇਹ ਆਪਣੇ ਕਬੂਤਰਾਂ ਵਾਲਾ ਖੁੱਡਾ, ਇਹ ਵੀ ਜਾਨਵਰ ਆਪਣੇ ਸੈੱਟ ਹੈ, ਠੀਕ ਹੈ ਸਾਰੇ। ਆਹ ਆਪਣੇ ਵੱਡੀਆਂ ਕਬੂਤਰੀਆਂ ਵਿੱਚ ਬੱਚੇ ਵੀ ਹੈਗੇ ਆ। ਆ ਵੀ ਯਾਰ ਸਾਰੇ ਪੂਰੇ ਠੀਕ ਠਾਕ। ਦਾਣੇ ਇਹਨਾਂ ਨੂੰ ਠਹਿਰ ਕੇ ਪਾਵਾਂਗੇ, ਕਿਉਂਕਿ ਹਜੇ ਕਬੂਤਰੀ ਆਪਣੀ ਉੱਡੀ ਜਾਂਦੀ ਇੱਕ, ਉਹਦੇ ਕਰਕੇ ਆਪਾਂ ਦਾਣੇ ਨਹੀਂ ਪਾਏ ਹੋਏ। ਲਓ ਜੀ, ਇਹ ਬਾਈ ਮਾਰੀ ਜਾਂਦਾ ਮੱਥਾ ਪਾਣੀ ਪੂਣੀ ਸਿੱਟ ਕੇ। ਕਬੂਤਰੀ ਬੈਠੀ, ਉਹ ਬੈਠੀ, ਆ ਬੈਠੀ ਚੁਬਾਰੇ ਦੇ ਉੱਤੇ, ਤੇ ਆ ਬਾਈ ਮਾਰਦਾ ਪਿਆ ਮੱਥਾ ਤੇ ਛਤਰੀ ਲਾ ਰੱਖੀ, ਕਬੂਤਰ ਬਾਹਰ ਰੱਖਿਆ ਉੱਤੇ। ਵੇਖੋ ਵੀ ਆਉਂਦੀ ਹੈ ਕਿ ਨਹੀਂ ਆਉਂਦੀ।
ਮੱਥਾ ਤਾਂ ਮਾਰੀ ਜਾਂਦਾ ਭਰਾ। ਠੀਕ ਹੈ ਮਿੱਤਰੋ। ਲਓ ਜੀ ਮਿੱਤਰੋ, ਇਹ ਆਪਣੇ ਵੱਡੇ ਕਬੂਤਰ, ਇਹ ਆਪਣੇ ਸਾਰੇ ਜਾਨਵਰ ਵੱਡੇ ਕਬੂਤਰ ਹੈ ਜਿਹੜੇ। ਦਾਣੇ ਇਹਨਾਂ ਨੂੰ ਵੀ ਨਹੀਂ ਪਏ, ਠਹਿਰ ਕੇ ਪਾਵਾਂਗੇ, ਉਹ ਕਬੂਤਰੀ ਆਪਾਂ ਛੱਡੀ ਹੋਈ ਹੈ, ਉਹ ਜਦੋਂ ਉਹ ਉਤਰੂਗੀ ਫਿਰ ਸਾਰਿਆਂ ਨੂੰ ਇਕੱਠੇ ਪਾਵਾਂਗੇ ਦਾਣੇ। ਪਾਣੀ ਵੀ ਇਹਨਾਂ ਦਾ ਚੇਂਜ ਕਰਾਂਗੇ। ਪਰਲਾ ਖੁੱਡਾ ਸਾਫ਼ ਕਰਤਾ ਸੀ ਕੱਲ੍ਹ, ਆਹ ਵਾਲਾ ਨਹੀਂ ਕੀਤਾ, ਆਹ ਵੀ ਸਵੇਰ ਤੱਕ ਕਰ ਦਾਂਗੇ ਆਪਾਂ ਸਾਫ਼। ਬਾਕੀ ਜਾਨਵਰ ਆਪਣੇ ਠੀਕ ਹੈ ਮਿੱਤਰੋ, ਜਮਾਂ ਸੈੱਟ ਹੈ ਸਾਰੇ ਜਾਨਵਰ। ਇਹ ਆਪਣਾ ਜੋੜੇ ਵਾਲਾ ਖੁੱਡਾ ਮਿੱਤਰੋ, ਆਹ ਕਬੂਤਰੀ ਨੇ ਬੱਚੇ ਕੱਢਤੇ ਅੱਜ। ਆਹ ਵੇਖੋ, ਇੱਕ ਬੱਚਾ ਕੱਢਿਆ, ਆਹ ਕਬੂਤਰੀ ਹੈ ਤੇ ਇੱਕ ਆਂਡਾ ਪਿਆ।
ਕਬੂਤਰ ਹੈ ਨਹੀਂ ਓਏ।
ਇੱਕ ਉਹ ਜੋੜਾ ਆਪਾਂ ਨਵਾਂ ਲਾਇਆ ਸੀਗਾ ਉਹ ਵਾਲਾ, ਉਹ ਇਹਦਾ ਪਿਓ ਉਹ ਬੈਠਾ ਆ, ਇਹਦੀ ਮਾਂ, ਤੇ ਉਹ ਜੋੜਾ ਆਪਾਂ ਅੱਡ ਲਾਇਆ ਸੀ ਜਿਹੜਾ ਕੱਲ੍ਹ। ਉਹ ਵੇਖੋ ਵੀ ਹੁਣ ਕਦੋਂ ਆਂਡਾ ਆਂਡੇ ਤੇ ਆਊਗਾ ਜਾਂ ਆਂਡੇ ਲਾਊਗਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਬੱਚੇ ਦੇ ਕਰ ਲਓ ਦਰਸ਼ਨ, ਜਮਾ ਛੋਟਾ ਜਿਹਾ ਬੱਚਾ, ਅੱਜ ਹੀ ਨਿਕਲਿਆ ਇਹ। ਤੇ ਦਾਣੇ ਇਹਨਾਂ ਨੂੰ ਪਾ ਤੇ, ਪਾਣੀ ਵੀ ਇਹਨਾਂ ਦਾ ਚੇਂਜ ਕਰਤਾ। ਬਾਕੀ ਇਹ ਵੀ ਜਾਨਵਰ ਠੀਕ ਠਾਕ ਨੇ ਮਿੱਤਰੋ ਸਾਰੇ। ਆਪਣੇ ਦੋ ਕਬੂਤਰ ਜਿਹੜੇ ਬਿਮਾਰ ਹੈਗੇ ਆ ਉਹ ਵਾਲੇ, ਇਹ ਜਿਹੜਾ ਪਹਿਲਾਂ ਪਹਿ- ਅਗਲੇ ਪਾਸੇ ਜਿਹੜਾ ਬੱਚਾ ਬੈਠਾ ਇਹ ਕੱਲ੍ਹ ਉੱਡ ਗਿਆ ਸੀਗਾ, ਸਹੀ ਉੱਡਿਆ ਸੀ, ਆ ਵੀ ਘਰੇ ਸਹੀ ਗਿਆ। ਉਹ ਪਰਲੇ ਨੇ ਧੌਣ ਘੁਮਾਉਂਦੀ, ਪਰ ਇਹ ਥੋੜ੍ਹਾ ਥੋੜ੍ਹਾ ਘੁਮਾਉਂਦਾ ਪਰ ਉੱਡਦਾ ਸਹੀ। ਉਹ ਵੇਖੋ ਪਰਲਾ ਜ਼ਿਆਦਾ ਧੌਣ ਘੁਮਾਉਂਦਾ ਨਾ। ਇਹ ਕੱਲ੍ਹ ਬੱਚਾ ਘਰੇ ਆ ਗਿਆ ਸੀਗਾ ਜਮਾਂ ਸਹੀ। ਇੱਧਰਲਾ ਬੱਚਾ ਜਿਹੜਾ ਪਹਿਲੇ ਤੇ ਬੈਠਾ ਕਾਲੀ ਜਿਹੀ ਪੂਛ ਵਾਲਾ ਬੱਚਾ ਸਹੀ ਉੱਡਿਆ ਸੀ ਤੇ ਹੋ ਗਿਆ ਆਪੇ ਸੈੱਟ। ਦਵਾਈ ਦਵੂਈ ਤਾਂ ਚਲੋ ਦਿੱਤੀ ਸੀਗੀ, ਪਰ ਹੋ ਗਿਆ ਸੈੱਟ। ਮਿੱਤਰੋ, ਹੋਰ ਅਪਡੇਟ ਵੇਖਣ ਲਈ, ਡੇਲੀ ਦੀ ਡੇਲੀ ਦੀ ਅਪਡੇਟ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਭਰਾਵਾਂ ਨੇ ਕਿ ਵੀਡੀਓ ਕਿਵੇਂ ਬਣੀ ਹੈ। ਠੀਕ ਹੈ ਮਿੱਤਰੋ।